ਮੇਰੇ ਵੱਲੋਂ ਸਾਰੀਆਂ ਭੈਣਾਂ ਨੂੰ ਸਤਿ ਸ੍ਰੀ ਅਕਾਲ। ਅੱਜ ਆਪਾਂ ਤੁਹਾਨੂੰ ਗਲਾ ਬਣਾਉਣ ਦਾ ਤਰੀਕਾ ਦੱਸਾਂਗੇ ਕਿ ਅਸੀਂ ਅੱਜ ਗਲਾ ਕਿੱਦਾਂ ਬਣਾਉਂਦੇ ਆ, ਤੇ ਅਸੀਂ ਵੀਡੀਓ ਲੱਗੇ ਕਰਨ ਸ਼ੁਰੂ। ਤੇ ਸਾਡੀ ਗਲੇ ਦੀ ਲੰਬਾਈ ਆ ਸੱਤ ਇੰਚ ਤੇ ਆਪਾਂ ਸਾਢੇ ਸੱਤ ਇੰਚ ਕੱਪੜਾ ਰੱਖਿਆ ਵਾ। ਗਲਾ ਆਪਾਂ ਕਿੰਨਾ ਲੈਂਦੇ ਕੱਪੜੇ ਨਾਲ ਪ੍ਰੈਸ ਨਾਲ ਜੋੜ ਲਿਆ ਵਾ, ਤੇ ਇਹ ਅਸੀਂ ਇਹਦੀ ਲੰਬਾਈ ਰੱਖੀ ਆ ਸਾਢੇ ਸੱਤ ਇੰਚ, ਸੱਤ ਇੰਚ ਸਾਡਾ ਗਲਾ ਵਾ। ਤੇ ਚੌੜਾਈ ਇਹਦੀ ਆਪਾਂ ਰੱਖੀ ਆ ਪੰਜ ਇੰਚ। ਤਾਂ ਹੁਣ ਆਪਾਂ ਇਹਨੂੰ ਸੀਨ ਲਾਵਾਂਗੇ। ਹੁਣ ਆਪਾਂ ਸੀਨ ਸਟਾਰਟ ਕਰਾਂਗੇ। ਇਹ ਆਪਾਂ ਸੀਨ ਇਹਦੇ ਚਾਰੇ ਪਾਸੇ ਲਾ ਦੇਣੀ ਹੈ। ਇਹ ਆਪਾਂ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਅੱਜ ਤੁਹਾਨੂੰ ਗਲਾ ਲਾਉਣ ਦਾ ਤਰੀਕਾ ਦੱਸਾਂਗੇ। ਹੁਣ ਆਪਾਂ ਇਹਨੂੰ ਕੱਟ ਲੈਣਾ ਕੱਪੜੇ ਨੂੰ। ਏਦਾਂ ਆਪਾਂ ਕੱਪੜਾ ਕੱਟ ਕੇ ਤੇ ਫਿਰ ਇਹਨੂੰ ਸੀਨ ਲਾ ਦੇਣੀ ਹੈ। ਫਿਰ ਇਹਦੇ ਕੰਢੇ ਕੰਢੇ ਇੱਕ ਸੀਨ ਫਿਰ ਲਾ ਦੇਣੀ। ਤਾਂ ਜਦੋਂ ਆਪਾਂ ਸੀਨ ਲਾਉਣੀ ਆ, ਆਹ ਜਿਹੜਾ ਕੱਪੜਾ ਸਾਡਾ ਹੁੰਦਾ ਵਾ, ਇਹਨੂੰ ਆਪਾਂ ਇਦਾਂ ਕਰਕੇ ਤੇ ਬਹੁਤ ਵਧੀਆ ਸਾਡਾ ਗਲਾਈ ਹੋ ਜਾਣੀ ਆ। ਇਹ ਡਰਨਾ ਨਹੀਂ ਕਿ ਸਾਡਾ ਕੱਪੜੇ 'ਤੇ ਭੋਂਗੂ ਆਉਣ ਡਿਆ ਵਾ। ਏਦਾਂ ਕਰਕੇ ਕੱਪੜੇ ਨਾਲ ਨਾਲ ਤੇ ਸੀਨ ਲਾਈ ਜਾਣੀ, ਕਿਉਂਕਿ ਇਹ ਵਲ ਜਿਹੜੇ ਆ ਇਹ ਪੈਂਦੇ ਹੀ ਹੁੰਦੇ ਆ। ਇਹ ਹੁਣ ਸਾਡੀਆਂ ਗਲੇ ਨੂੰ ਸੀਨਾਂ ਲੱਗ ਗਈਆਂ ਵਾ। ਹੁਣ ਆਪਾਂ ਕਮੀਜ਼ ਦੇ ਪੇਜ ਲਵਾਂਗੇ, ਤਾਂ ਉਹਦੇ ਨਾਲ ਹੁਣ ਇਹਨੂੰ ਅਟੈਚ ਕਰਾਂਗੇ ਗਲੇ ਨੂੰ।
ਇਹ ਗਲਾ ਇਹ ਹੁਣ ਸਾਡਾ ਤਿਆਰ ਹੋ ਗਿਆ ਵਾ। ਹੁਣ ਆਪਾਂ ਇਹਦੀ ਗਲੇ ਦੇ ਨਾਲ ਲਾਵਾਂਗੇ। ਆਹ ਵੇਖੋ, ਸਾਡਾ ਕੋਈ ਭੁੰਗ ਨਹੀਂ ਆਇਆ, ਕਿੱਡਾ ਸੋਹਣਾ ਸਾਡਾ ਲੱਗ ਗਿਆ ਗਲਾ। ਤੇ ਹੁਣ ਆਪਾਂ ਇਹਨੂੰ ਕਮੀਜ਼ ਦੇ ਨਾਲ ਲਾਵਾਂਗੇ। ਇਹ ਹੁਣ ਸਾਡਾ ਅੱਗੇ ਵਾਲਾ ਪੇਜ ਵਾ ਕਮੀਜ਼ ਦਾ, ਤੇ ਹੁਣ ਆਪਾਂ ਇਹਨੂੰ ਪ੍ਰੈਸ ਮਾਰੀ ਆ ਆ ਇਹਦੀ ਅਸੀਂ ਤਹਿ ਬੱਧੀ ਆ। ਤੇ ਆਪਾਂ ਇੱਥੇ ਵਿਚਕਾਰ ਕੱਟ ਲਾ ਲੈਣਾ ਵਾ ਤੇ ਇਦਾਂ ਹੀ ਗਲੇ ਨੂੰ ਲਾ ਲੈਣਾ ਇਹਨੂੰ ਇਦਾਂ ਜੋੜ ਕੇ। ਤੇ ਆਪ ਇਹਦਾ ਅੱਧ ਕੀਤਾ ਵਾ, ਇਹਦੇ ਉੱਤੇ ਆਪਾਂ ਸੀਨ ਲਾਉਣੀ ਆ। ਤੇ ਇਦਾਂ ਕਮੀਜ਼ ਦਾ ਵੀ ਆਪਾਂ ਅੱਗੇ ਵਾਲਾ ਪੇਜ ਜਿਹੜਾ ਸਿੱਧਾ ਪਾਸਾ ਵਾ, ਉਹਦੇ ਉੱਪਰ ਵੀ ਆਪਾਂ ਇਦਾਂ ਨਿਸ਼ਾਨੀ ਲਾ ਲੈਣੀ ਆ। ਉੱਦਾਂ ਆਪਾਂ ਤਰੀਜ ਵੀ ਭੰਨੀ ਆ ਪ੍ਰੈਸ ਦੇ ਨਾਲ। ਇਹ ਆਪਾਂ ਕੱਟ ਨਾ ਕੱਟ ਰੱਖ ਕੇ ਬਖਾ ਆਪਾਂ ਮੋਟਾ ਕਰ ਲੈਣਾ। ਤੇ ਆਪਾਂ ਇੱਥੇ ਸੀਨ ਲਾ ਦੇਣਾ। ਇਹ ਜਿਹੜੇ ਸੀਨ ਲਾਉਣ ਦਾ ਆ ਇਹ ਤਰੀਕਾ ਵਾ ਕਿ ਇਹ ਸਾਡਾ ਵੀ ਅੱਧ ਜਿਹੜਾ ਵਾ ਇਹ ਬਿਲਕੁਲ ਸਹੀ ਰਹਿੰਦਾ, ਵਿਚਕਾਰ ਹੀ ਗਲਾ ਲੱਗਦਾ ਵਾ ਤੇ ਸਾਡਾ ਗਲਾ ਜਿਹੜਾ ਵਾ ਵਿੰਗਾ ਟੇਢਾ ਨਹੀਂ ਹੁੰਦਾ। ਇਹ ਆਪਾਂ ਹੁਣ ਸੀਨ ਲਾ ਲਈ ਆ ਵਿਚਕਾਰ, ਤੇ ਹੁਣ ਆਪਾਂ ਇਹਦੇ ਸਾਈਡ ਤੇ ਸੀਨ ਬਿਲਕੁਲ ਨਾਲ ਨਾਲ ਲਾਉਣੀ ਆ, ਨਾ ਇਹਦੇ ਆਪਾਂ ਗਲੇ ਦੇ ਉੱਪਰ ਲਾਉਣੀ ਆ ਤੇ ਨਾ ਬਹੁਤੀ ਗਾਂਹ ਲਾਉਣੀ ਆ, ਕਿਉਂਕਿ ਇਹਦੇ ਨਾਲ ਨਾਲ ਬਿਲਕੁਲ ਸੀਨ ਲਾਵਾਂਗੇ ਤੇ ਸਾਡਾ ਜਿਹੜਾ ਗਲਾ ਵਾ ਬਹੁਤ ਹੀ ਸਫਾਈ ਨਾਲ ਤੇ ਸੋਹਣਾ ਬਣੂਗਾ। ਤੇ ਹੁਣ ਆਪਾਂ ਸ਼ੁਰੂ ਕਰਨ ਲੱਗੇ ਹਾਂ ਸੀਨ ਲਾਉਣੀ, ਤੇ ਇਦਾਂ ਵੇਖਿਓ ਵੀ ਸੀਨ ਜਿਹੜੀ ਆ ਬਿਲਕੁਲ ਨਾਲ ਹੀ ਲੱਗੀ ਹੋਣੀ ਚਾਹੀਦੀ ਆ। ਹੁਣ ਆਪਾਂ ਗਲਾ ਜੇ ਬੱਖਾ ਜਿਹੜਾ ਵਾ ਇਹ ਬਰੀਕ ਕਰ ਲੈਣਾ ਵਾ ਤੇ ਆਪਾਂ ਬਿਲਕੁਲ ਇਹਦੇ ਨਾਲ ਨਾਲ ਸੀਨ ਲਾਉਣੀ ਆ।
ਸਾਡੀ ਸੀਨ ਜਿਹੜੀ ਆ ਕਿਤੇ ਉਹਦੇ ਉੱਪਰ ਨਹੀਂ ਗਲੇ ਤੇ ਹੋਣੀ ਚਾਹੀਦੀ। ਜੇ ਸਾਡੇ ਗਲੇ ਦੇ ਉੱਪਰ ਹੋ ਜੇ ਤੇ ਤਾਂ ਵੀ ਸਾਡਾ ਗਲਾ ਨਹੀਂ ਸਹੀ ਬਣਦਾ, ਤੇ ਜੇ ਸਾਡੇ ਬਹੁਤੀ ਪਿਛਾਂਹ ਰਹਿ ਜੇ ਸੀਨ ਤੇ ਤਾਂ ਵੀ ਸਾਡੇ ਗਲੇ ਦੀ ਜਿਹੜੀ ਆ ਨਾ ਡਿਜ਼ਾਈਨਿੰਗ ਸਹੀ ਨਹੀਂ ਆਉਂਦੀ। ਇਹ ਸਾਡੀ ਹੁਣ ਸੀਨ ਲੱਗ ਗਈ ਆ। ਇਹ ਹੁਣ ਆਪਾਂ ਇਹਨੂੰ ਕੱਪੜੇ ਨੂੰ ਕੱਟ ਦੇਣਾ। ਤੇ ਹੁਣ ਆਪਾਂ ਇਹਨੂੰ ਕੱਟ ਲਾ ਦੇਣੇ। ਆ ਵੇਖੋ ਸਾਡਾ ਕਿੰਨੀ ਵਧੀਆ ਨਾਲ ਨਾਲ ਸੀਨ ਲੱਗੀ ਹੈ। ਇਹ ਗਲਾ ਸਾਡਾ ਬਹੁਤ ਸੋਹਣਾ ਬਣੂਗਾ। ਇਹ ਹੁਣ ਆਪਾਂ ਆਹ ਜਿਹੜੇ ਕੱਟ ਵਾ, ਇਹ ਅਸੀਂ ਕਰਕੇ ਲਾਉਣੇ ਆ। ਤੇ ਇਹਦੇ ਨਾਲ ਗਲਾ ਜਿਹੜਾ ਵਾ ਤੇ ਕੱਟਾਂ ਦੇ ਨਾਲ ਵਧੀਆ ਹੋ ਜਾਂਦਾ ਵਾ। ਇਹ ਜਦੋਂ ਆਪਾਂ ਇਹਨੂੰ ਸਿੱਧਾ ਕਰਦੇ ਹਾਂ ਕੱਪੜੇ ਨੂੰ, ਗਲੇ ਨੂੰ, ਤੇ ਸਾਡਾ ਐਂ ਵਧੀਆ ਨਿਕਲਣਾ। ਜੇ ਅਸੀਂ ਕੱਟ ਨਾ ਲਾਏ ਹੋਣ ਤੇ ਫਿਰ ਸਾਡਾ ਗਲੇ ਨੂੰ ਨਾ ਸਹੀ ਨਹੀਂ ਨਿਕਲਦਾ ਬਾਹਰ। ਫਿਰ ਇੱਦਾਂ ਕਰਕੇ ਵਧੀਆ ਗਲਾ ਹੋ ਜਾਂਦਾ। ਬਹੁਤ ਹੀ ਸੌਖੇ ਤਰੀਕੇ ਦੇ ਨਾਲ ਆਪਾਂ ਤੁਹਾਨੂੰ ਗਲੇ ਲਾਉਣ ਦਾ ਤਰੀਕਾ ਦੱਸਿਆ ਵਾ। ਇਹ ਹੁਣ ਆਪਾਂ ਇਹਦੇ ਉੱਪਰ ਹੁਣ ਮੋਟੇ ਬੱਖੇ ਦੀ ਸੀਨ ਮਾਰ ਦਾਂਗੇ। ਇਹ ਸਾਡਾ ਗਲਾ ਤਿਆਰ ਹੋ ਗਿਆ ਵਾ।
ਸਾਡਾ ਗਲਾ ਬਹੁਤ ਹੀ ਵਧੀਆ ਬਣ ਗਿਆ ਵਾ। ਇਹਦੀ ਬੈਕ ਸਾਈਡ ਕੋਈ ਇਹਦੇ 'ਚ ਭੁੰਗ ਨਹੀਂ ਆਇਆ, ਬਹੁਤ ਹੀ ਸਫਾਈ ਦੇ ਨਾਲ ਬਣਿਆ ਵਾ। ਇਸ ਤਰੀਕੇ ਦੇ ਨਾਲ ਗਲਾ ਬਹੁਤ ਹੀ ਵਧੀਆ ਬਣਦਾ ਵਾ।